ਇਹ 28 ਜਨਵਰੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਥਾਣਾ ਡੀ ਡਿਵੀਜ਼ਨ ਦੇ ਵਿੱਚ ਜਿਸ ਦੇ ਵਿੱਚ ਮਦਈ ਜਿਹੜਾ ਹਨੀ ਸ਼ਰਮਾ ਉਹਨੇ ਦੱਸਿਆ ਵੀ ਮੇਰੇ ਪਿਤਾ ਨੂੰ ਤਿੰਨ ਅਣਪਛਾਤੇ ਨੌਜਵਾਨਾਂ ਨੇ ਲਾਟਰ ਮਾਰ ਕੇ ਜ਼ਖਮੀ ਕਰ ਦਿੱਤਾ ਤੇ ਉਸ ਕੋਲੋਂ ਜਿਹੜੀ ਕੁਛ ਨਕਦੀ ਸੀ ਉਹ ਖੋ ਕੇ ਉਹ ਫਰਾਰ ਹੋ ਗਏ ਨੇ ਇਸ ਤੇ ਮਕਦਮਾ ਨੰਬਰ ਜਿਹੜਾ 3/25/25 25/1/25 ਦਾ ਜਿਹੜਾ ਥਾਣਾ ਡੀ ਡਿਵੀਜ਼ਨ ਜਿਹੜਾ ਦਰਜ ਕੀਤਾ ਗਿਆ ਜਿਹੜਾ ਐਸ ਐਚ ਓ ਸਾਹਿਬ ਇਹਨਾਂ ਦੀ ਟੀਮ ਤੇ ਐਸ ੀ ਪੀ ਸਾਹਿਬ ਸਰਦਾਰ ਜਸਪਾਲ ਸਿੰਘ ਇਹਨਾਂ ਦੀ ਟੀਮ ਵੱਲੋਂ ਜਿਹੜਾ ਵਾ ਪੂਰੇ ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇਹਨੂੰ ਵਰਕਆਊਟ ਕਰਦੇ ਆ ਇਸ ਨੂੰ ਟਰੇਸ ਕੀਤਾ ਗਿਆ ਟਰੇਸ ਕਰਕੇ ਇਹਦੇ ਤਿੰਨ ਜਿਹੜੇ ਦੋਸ਼ੀ ਨੇ ਇਹਦੇ ਵਿੱਚ ਜਿਹੜੇ ਆ ਗ੍ਰਫਤਾਰ ਕੀਤੇ ਗਏ ਨੇ ਦੋਸ਼ੀ ਇੱਕ ਜੁਵినਾਈਲ ਤੇ ਦੋ ਜਿਹੜੇ ਆ ਮੇਜਰ ਨੇ ਇੱਕ ਰਿਸ਼ਭ ਲੁੰਬਾ ਤੇ ਇੱਕ ਸੂਰਜ ਕੁਮਾਰ ਇੱਕ ਨਵਾਂ ਕੋਟ ਤੇ ਦੂਜਾ ਹਰੀਪੁਰੇ ਦਾ ਰਹਿਣ ਵਾਲਾ ਇਹਨਾਂ ਨੇ ਕਾਫੀ ਛੋਟੀਆਂ-ਛੋਟੀਆਂ ਵਾਰਦਾਤਾਂ ਨੂੰ ਇਸ ਏਰੀਆ ਦੇ ਵਿੱਚ ਅੰਜਾਮ ਦਿੱਤਾ ਸੀਗਾ ਇਹ ਨਾ ਨੂੰ ਗ੍ਰਫਤਾਰ ਕਰਕੇ ਇਹਨਾਂ ਕੋਲੋਂ 13 ਮੋਬਾਈਲ ਫੋਨ ਜਿਹੜੇ ਵੱਖ-ਵੱਖ ਸਮੇਂ ਦੇ ਉੱਤੇ ਇਹਨਾਂ ਕੋਲੇ ਸਨ ਉਹ ਬਰਾਮਦ ਕੀਤੇ ਗਏ ਨੇ ਇੱਕ ਜਿਹੜੀ ਇਹ ਐਕਟਿਵਾ ਜਿਸ ਦੇ ਉੱਤੇ ਵਾਰਦਾਤ ਕਰਦੇ ਸਨ ਉਹ ਬਰਾਮਦ ਕੀਤੀ ਗਈ ਹੈ ਤੇ ਪਲੱਸ ਕੁਝ ਕਰੰਸੀ ਬਰਾਮਦ ਕੀਤੀ ਗਈ ਹੈ ਇਸ ਦੇ ਵਿੱਚ ਇੱਕ ਪ੍ਰਾਣਾ ਮਕਦਮਾ ਜਿਹੜਾ ਗੇਟ ਥਾਣਾ ਗੇਟ ਥਾਣਾ ਡੀਵੀਜ਼ਨ ਦੇ ਵਿੱਚ ਦਰਸੀਗਾ 74/24 ਉਹ ਵੀ ਵਾਰਦਾਤ ਉਹਨਾਂ ਕੀਤੀ ਸੀਗੀ ਤੇ ਉਸ ਦੇ ਵਿੱਚ ਜਿਹੜਾ ਮੋਬਾਈਲ ਫੋਨ ਆ ਇਸ ਦੇ ਵਿੱਚ ਰਿਕਵਰ ਹੋਇਆ ਇਨੋਂ ਇਸ ਕੇਸ ਨੂੰ ਹੱਲ ਕਰਕੇ ਇਸ ਏਰੀਆ ਦੇ ਜਿਹੜੀਆਂ ਛੋਟੀਆਂ-ਛੋਟੀਆਂ ਕਾਫੀ ਵਾਰਦਾਤਾਂ ਇਹਨਾਂ ਕੀਤੀਆਂ ਸੀ ਨਾ ਉਹ ਪੁਲਿਸ ਨੇ ਇਸ ਟੀਮ ਨੇ ਜਿਹੜੀਆਂ ਪਟਰੇਸ ਕੀਤੀਆਂ ਸਰ ਬੈਕਗ੍ਰਾਉਂਡ ਕੀ